ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਗਿਆਰਾਂ ਅਗਸਤ ਨੂੰ ਐਲਾਨ ਕੀਤਾ ਸੀ ਕਿ ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਅਪਰਾਧ ਨੂੰ ਰੋਕਣ ਲਈ ਸੈਂਕੜੇ ਨੈਸ਼ਨਲ ਗਾਰਡਜ਼ ਮੈਂਬਰਾਂ ਨੂੰ ਤੈਨਾਤ ਕਰਨਗੇ ਅਤੇ ਸਥਾਨਕ ਪੁਲਿਸ ਨੂੰ ਵੀ ਫੈਡਰਲ ਕੰਟਰੋਲ ਅਧੀਨ ਲਿਆਉਣਗੇ। ਇਸ ਮੁਹਿੰਮ ਨੂੰ ਰਾਜਧਾਨੀ ਦੇ ਵਿੱਚ ਕਾਨੂੰਨ ਅਤੇ ਵਿਵਸਥਾ ਦੀ ਬਹਾਲੀ ਲਈ ਸ਼ੁਰੂ ਕੀਤੀ ਮੁਹਿੰਮ ਦੱਸਿਆ ਗਿਆ। ਡੋਨਲਡ ਟਰੰਪ ਨੇ ਦਾਅਵਾ ਕੀਤਾ ਸੀ ਕਿ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਦੇ ਵਿੱਚ ਕ੍ਰਾਈਮ ਬਹੁਤ ਵੱਧ ਚੁੱਕਾ ਹੈ, ਜਿਸ ਦੇ ਕਰਕੇ ਨੈਸ਼ਨਲ ਗਾਰਡਸ ਦੀ ਤਾਇਨਾਤੀ ਕਰਨਾ ਬਹੁਤ ਜ਼ਰੂਰੀ ਹੈ ਤਾਂ ਜੋ ਸ਼ਹਿਰ ਦੇ ਵਿੱਚੋਂ ਅਪਰਾਧਿਕ ਤੱਤਾਂ ਨੂੰ ਕੰਟਰੋਲ ਕੀਤਾ ਜਾਵੇ। ਪਰ ਟਰੰਪ ਦਾ ਇਹ ਦਾਅਵਾ ਕੁਝ ਹੋਰ ਹੀ ਹੁੰਦਾ ਦਿਖਾਈ ਦੇ ਰਿਹਾ ਹੈ। ਲੋਕਲ ਲੋਕਾਂ ਦਾ ਕਹਿਣਾ ਹੈ ਕਿ ਇਹ ਮੁਹਿੰਮ ਅਸਲ ਦੇ ਵਿੱਚ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਵੱਡੀ immigration ਰੇਡ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਵਿੱਚ ਸੱਤ ਅਗਸਤ ਤੋਂ ਸ਼ੁਰੂ ਹੋਈ ਇਸ ਮੁਹਿੰਮ ਦੇ ਤਹਿਤ ਵਾਸ਼ਿੰਗਟਨ ਡੀਸੀ ਦੇ ਵਿੱਚ ਫੈਡਰਲ ਏਜੰਸੀਆਂ ਜਿਵੇਂ ਕਿ Immigration and Customs Enforcement, F B I ਅਤੇ ਨੈਸ਼ਨਲ ਗਾਰਡਸ ਨੇ ਲੋਕਲ ਪੁਲਿਸ ਦੇ ਨਾਲ ਮਿਲ ਕੇ ਇੱਕ ਸਾਂਝਾ ਆਪਰੇਸ਼ਨ ਸ਼ੁਰੂ ਕੀਤਾ। ਇੱਕੀ ਅਗਸਤ ਤੱਕ ਇਸ ਮੁਹਿੰਮ ਦੇ ਦੌਰਾਨ ਛੇ ਸੌ ਤੀਹ ਗ੍ਰਿਫਤਾਰੀਆਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਦੋ ਸੌ ਇਕਵੰਜਾ ਦੇ ਲਗਭਗ ਗੈਰ ਕਾਨੂੰਨੀ ਪ੍ਰਵਾਸੀ ਸਨ। ਵਾਈਟ ਹਾਊਸ ਦੇ ਅਧਿਕਾਰੀਆਂ ਦੇ ਮੁਤਾਬਿਕ ਇਹਨਾਂ ਵਿੱਚੋਂ ਬਹੁਤ ਸਾਰੇ ਪ੍ਰਵਾਸੀਆਂ ਤੇ ਅਪਰਾਧਿਕ ਇਲਜ਼ਾਮ ਲੱਗੇ ਹੋਏ ਸਨ, ਜਿਵੇਂ ਕਿ ਗੈਂਗਸ ਦੀਆਂ ਗਤੀਵਿਧੀਆਂ, ਨਸ਼ੀਲੇ ਪਦਾਰਥਾਂ ਦੀ ਤਸਕਰੀ ਜਾਂ ਫਿਰ ਕਈ ਹੋਰ ਅਪਰਾਧ। ਪਰ ਲੋਕਲ ਲੋਕਾਂ ਤੇ ਮਨੁੱਖੀ ਅਧਿਕਾਰ ਸੰਗਠਨਾਂ ਦਾ ਕਹਿਣਾ ਹੈ ਕਿ ਇਹ ਗ੍ਰਿਫਤਾਰੀਆਂ ਅਕਸਰ ਨਸਲੀ ਆਧਾਰ ਤੇ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਸਪੈਨਿਸ਼ ਬੋਲਣ ਵਾਲੇ ਭਾਈਚਾਰੇ ਅਤੇ ਲੈਟਿਨ ਅਮਰੀਕੀ ਭਾਈਚਾਰੇ ਦੇ ਲੋਕਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਵਾਸ਼ਿੰਗਟਨ ਦੇ ਮਾਊਂਟ ਪਲੇਜ਼ੈਂਟ ਇਲਾਕੇ ਦੇ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਸਪੈਨਿਸ਼ ਬੋਲਣ ਵਾਲੇ ਲੋਕ ਜ਼ਿਆਦਾ ਰਹਿੰਦੇ ਨੇ, ਸਥਾਨਕ ਲੋਕਾਂ ਅਤੇ ਫੈਡਰਲ ਏਜੰਟਾਂ ਦੇ ਵਿਚਕਾਰ ਤਣਾਅ ਇੱਥੇ ਵੱਧ ਗਿਆ। ਪਿਛਲੇ ਹਫ਼ਤੇ ICE ਦੇ ਏਜੰਟਾਂ ਨੇ ਇੱਕ ਵਿਰੋਧੀ ਬੈਨਰ ਨੂੰ ਹਟਾਉਂਦੇ ਹੋਏ ਵੀਡੀਓ ਬਣਾਈ, ਜਿਸ ਦੇ ਵਿੱਚ ਇੱਕ ਏਜੰਟ ਬੋਲਦਾ ਹੋਇਆ ਨਜ਼ਰ ਆਇਆ ਕਿ ਅਸੀਂ ਅਮਰੀਕਾ ਨੂੰ ਵਾਪਸ ਲੈ ਕੇ ਰਹਾਂਗੇ। ਇਸ ਦੇ ਜਵਾਬ ਦੇ ਵਿੱਚ ਲੋਕਲ ਲੋਕਾਂ ਨੇ ICE ਨੂੰ ਡੀਸੀ ਤੋਂ ਬਾਹਰ ਰੱਖੋ ਤੇ ਮਾਊਂਟ ਪਲੇਜ਼ੈਂਟ ਦੇ ਵਿੱਚ ਕੋਈ ਡਿਪੋਰਟੇਸ਼ਨ ਨਹੀਂ ਚੱਲੇਗੀ ਵਰਗੇ ਨਾਅਰੇ ਲਗਾਏ ਅਤੇ ਇਸ ਦੇ ਨਾਲ ਹੀ ਲੈਟਿਨ ਅਮਰੀਕੀ ਮਿਊਜ਼ਿਕ ਵੀ ਵਜਾਇਆ। ਅਟਾਰਨੀ ਜਨਰਲ ਪੈਮ ਬੌਂਡੀ ਨੇ ਪੰਦਰਾਂ ਅਗਸਤ ਨੂੰ ਇੱਕ ਹੁਕਮ ਜਾਰੀ ਕਰਕੇ ਵਾਸ਼ਿੰਗਟਨ ਦੀ ਪੁਲਿਸ ਨੂੰ ਫੈਡਰਲ immigration ਅਧਿਕਾਰੀਆਂ ਦੇ ਨਾਲ ਸਹਿਯੋਗ ਕਰਨ ਦੇ ਨਿਰਦੇਸ਼ ਜਾਰੀ ਕੀਤੇ। ਇਸ ਹੁਕਮ ਨੇ ਲੋਕਲ ਪੁਲਿਸ ਦੀਆਂ ਉਹਨਾਂ ਨੀਤੀਆਂ ਨੂੰ ਵੀ ਰੱਦ ਕਰ ਦਿੱਤਾ ਜੋ ਪ੍ਰਵਾਸੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਈਆਂ ਗਈਆਂ। ਨਾਲ ਹੀ ਡਰੱਗ ਇਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦੇ ਮੁਖੀ ਟੈਰੀ ਕੋਲ ਨੂੰ ਐਮਰਜੈਂਸੀ ਪੁਲਿਸ ਕਮਿਸ਼ਨਰ ਨਿਯੁਕਤ ਕਰ ਦਿੱਤਾ, ਜਿਸ ਦੇ ਨਾਲ ਲੋਕਲ ਪੁਲਿਸ ਮੁਖੀ ਪੈਮਲਾ ਸਮਿਥ ਦੇ ਅਧਿਕਾਰ ਘਟ ਗਏ। ਵਾਸ਼ਿੰਗਟਨ ਦੀ ਮੇਅਰ ਮੂਰੀਅਲ ਬਾਊਜ਼ਰ ਨੇ ਇਸ ਮੁਹਿੰਮ ਨੂੰ ਤਾਨਾਸ਼ਾਹੀ ਕਰਾਰ ਦਿੱਤਾ ਅਤੇ ਕਿਹਾ ਕਿ ਇਹ ਅਪਰਾਧ ਨੂੰ ਰੋਕਣ ਦੀ ਬਜਾਏ ਫੈਡਰਲ ਤਾਕਤਾਂ ਦਾ ਦੁਰਉਪਯੋਗ ਹੈ।
ਮੇਅਰ ਦਾ ਕਹਿਣਾ ਸੀ ਕਿ ਵਾਸ਼ਿੰਗਟਨ ਦੇ ਵਿੱਚ ਪਹਿਲਾਂ ਹੀ ਕ੍ਰਾਈਮ ਬਹੁਤ ਘੱਟ ਹੈ, ਤਾਂ ਇੱਥੇ ਨੈਸ਼ਨਲ ਗਾਰਡ ਤੈਨਾਤ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਇੱਥੋਂ ਦੇ ਲੋਕਲ ਲੋਕਾਂ ਨੇ ਵੀ ਟਰੰਪ ਸਰਕਾਰ ਦੇ ਇਸ ਫੈਸਲੇ ਦੀ ਜੰਮ ਕੇ ਨਿੰਦਾ ਕੀਤੀ ਅਤੇ ICE ਵਾਪਸ ਜਾਓ ਦੇ ਨਾਅਰੇ ਲਗਾ ਕੇ ਸੜਕਾਂ ਤੇ ਪ੍ਰਦਰਸ਼ਨ ਕੀਤਾ। ਉਧਰ ਪ੍ਰਵਾਸੀਆਂ ਲਈ ਆਵਾਜ਼ ਬੁਲੰਦ ਕਰਨ ਵਾਲੀ ਸੰਸਥਾ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੇ ਮੁਤਾਬਿਕ ਫੈਡਰਲ ਅਧਿਕਾਰੀਆਂ ਦਾ ਵਾਸ਼ਿੰਗਟਨ ਵਰਗੇ ਸ਼ਹਿਰ ਦੇ ਵਿੱਚ ਗੱਡੀਆਂ ਨੂੰ ਰੋਕ-ਰੋਕ ਕੇ ਲੋਕਾਂ ਦੀ ਪੜਤਾਲ ਕਰਨਾ ਸੰਵਿਧਾਨ ਦੇ ਖਿਲਾਫ ਹੈ। ਸੰਸਥਾ ਦਾ ਕਹਿਣਾ ਹੈ ਕਿ ਫੈਡਰਲ ਅਧਿਕਾਰੀ ਸੜਕਾਂ ਤੇ ਚੈੱਕ ਪੁਆਇੰਟ ਬਣਾ ਕੇ ਗੱਡੀਆਂ ਨੂੰ ਰੋਕ-ਰੋਕ ਕੇ ਤਲਾਸ਼ੀ ਲੈ ਰਹੇ ਨੇ। ਸ਼ਹਿਰ ਵਿੱਚ ਫੈਡਰਲ ਏਜੰਟਾਂ ਨੇ ਡਿਲੀਵਰੀ ਬॉयਜ਼, ਕੰਸਟਰਕਸ਼ਨ ਮਜ਼ਦੂਰਾਂ ਤੇ ਸੜਕਾਂ ਤੇ ਰੇਹੜੀ ਲਗਾਉਣ ਵਾਲਿਆਂ ਨੂੰ ਨਿਸ਼ਾਨਾ ਬਣਾਇਆ, ਜੋ ਅਕਸਰ ਦੋ ਪਹੀਆ ਵਾਹਨਾਂ ਤੇ ਜਾਂ ਫਿਰ ਸੜਕਾਂ ਤੇ ਆਪਣੀਆਂ ਦੁਕਾਨਾਂ ਲਗਾ ਕੇ ਫਲ ਸਬਜ਼ੀਆਂ ਵੇਚਦੇ ਨੇ ਅਤੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ। ਡੇ ਕੇਅਰ ਸੈਂਟਰਸ, ਚਰਚ ਅਤੇ ਕਮਿਊਨਿਟੀ ਸੰਗਠਨਾਂ ਦੇ ਬਾਹਰ ICE ਦੀਆਂ ਵੈਨਾਂ ਆਮ ਦੇਖੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਪ੍ਰਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣ ਚੁੱਕਾ ਹੈ। ਕਈ ਡੇ ਕੇਅਰ ਸੈਂਟਰਸ ਦੇ ਸਟਾਫ ਨੇ ਡਰ ਦੇ ਕਾਰਨ ਬੱਚਿਆਂ ਨੂੰ ਬਾਹਰ ਲੈ ਜਾਣਾ ਬੰਦ ਕਰ ਦਿੱਤਾ ਹੈ ਅਤੇ ਕੁਝ ਨੇ ਤਾਂ ਅਸਥਾਈ ਤੌਰ ਤੇ ਕੰਮ ਤੇ ਆਉਣਾ ਵੀ ਬੰਦ ਕਰ ਦਿੱਤਾ ਹੈ। ਕਈ ਮਨੁੱਖੀ ਅਧਿਕਾਰ ਸੰਗਠਨਾਂ ਦਾ ਕਹਿਣਾ ਹੈ ਕਿ ਫੈਡਰਲ ਅਧਿਕਾਰੀ ਲੋਕਾਂ ਦਾ ਰੰਗ ਅਤੇ ਉਹਨਾਂ ਦੀ ਨਸਲ ਦੇਖ ਕੇ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜਿਸ ਤੋਂ ਸਰਕਾਰ ਦੀ ਨੀਅਤ ਸਾਫ਼-ਸਾਫ਼ ਪਤਾ ਚੱਲਦੀ ਹੈ ਕਿ ਸਰਕਾਰ ਅਪਰਾਧੀਆਂ ਨੂੰ ਨਹੀਂ ਬਲਕਿ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੀ ਹੈ। ਫੈਡਰਲ ਅਧਿਕਾਰੀਆਂ ਨੂੰ ਜੋ ਗੈਰ ਗੋਰੀ ਜਾਤੀ ਦਾ ਲੱਗਦਾ ਹੈ, ਉਹ ਉਸ ਨੂੰ ਰੋਕ ਕੇ ਉਸ ਦੀ ਤਲਾਸ਼ੀ ਲੈਂਦੇ ਨੇ ਅਤੇ ਫਿਰ ਗ੍ਰਿਫਤਾਰ ਕਰ ਲੈਂਦੇ ਨੇ। ਵਾਸ਼ਿੰਗਟਨ ਦੇ ਵਿੱਚ ਲੋਕਲ ਨੇਤਾਵਾਂ ਤੇ ਵਸਨੀਕਾਂ ਨੇ ਇਸ ਮੁਹਿੰਮ ਨੂੰ ਸੰਵਿਧਾਨ ਦੇ ਖਿਲਾਫ ਕਿਹਾ। ਪ੍ਰਦਰਸ਼ਨਕਾਰੀਆਂ ਨੇ ਫੈਡਰਲ ਏਜੰਟਾਂ ਦਾ ਵਿਰੋਧ ਕੀਤਾ ਅਤੇ ਕਮਿਊਨਿਟੀ ਸੰਗਠਨਾਂ ਨੇ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਦੇ ਬਾਰੇ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ। ਟਰੰਪ ਦੀ ਇਸ ਮੁਹਿੰਮ, ਜੋ ਕਿ ਅਪਰਾਧ ਨੂੰ ਰੋਕਣ ਦੇ ਨਾਂ ਤੇ ਸ਼ੁਰੂ ਕੀਤੀ ਗਈ, ਅਸਲ ਦੇ ਵਿੱਚ ਪ੍ਰਵਾਸੀ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਣ ਵਾਲੀ ਜਾਪਦੀ ਹੈ। ਇਸ ਨੇ ਲੋਕਲ ਲੋਕਾਂ ਦੇ ਵਿੱਚ ਡਰ ਅਤੇ ਅਸੁਰੱਖਿਆ ਦਾ ਮਾਹੌਲ ਪੈਦਾ ਕਰ ਦਿੱਤਾ ਹੈ।